ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਰਸਲ ਨਾਮ ਦੇ ਇੱਕ ਆਦਮੀ ਤੋਂ, ਜੋ ਜੇਲ੍ਹ ਵਿੱਚ ਬੈਠ ਕੇ ਆਪਣੀ ਕਹਾਣੀ ਸੁਣਾ ਰਿਹਾ ਸੀ। ਉਸ ਦੇ ਮੁਤਾਬਕ ਉਸ ਨੇ ਇੱਕ ਐਸੀ ਬੈਂਕ ਡਕੈਤੀ ਨੂੰ ਅੰਜਾਮ ਦਿੱਤਾ ਸੀ ਜਿਹਦਾ ਪਤਾ ਅੱਜ ਤੱਕ ਕੋਈ ਪੁਲਿਸ ਵਾਲਾ ਨਹੀਂ ਲਾ ਸਕਿਆ। ਫੇਰ ਉਹ ਸ਼ੁਰੂ ਤੋਂ ਦੱਸਦਾ ਹੈ ਕਿ ਉਸ ਨੇ ਇਸ ਡਕੈਤੀ ਨੂੰ ਕਿਵੇਂ ਅੰਜਾਮ ਦਿੱਤਾ ਸੀ। ਜਿਸ ਦਿਨ ਉਹਨਾਂ ਨੇ ਬੈਂਕ ਲੁੱਟਣਾ ਸੀ, ਉਸ ਦਿਨ ਉੱਥੇ ਕਈ ਦੇਸ਼ਾਂ ਦੇ ਨਾਗਰਿਕ ਮੌਜੂਦ ਸਨ। ਇਸ ਤੋਂ ਬਾਅਦ ਬੈਂਕ ਅੰਦਰ ਇੱਕ ਆਦਮੀ ਆਇਆ ਜਿਹਨੇ ਚਿੱਟੀ ਵਰਦੀ ਤੇ ਐਨਕਾਂ ਲਾਈਆਂ ਹੋਈਆਂ ਸਨ। ਉਦੋਂ ਹੀ ਉਹਦੇ ਪਿੱਛੇ ਐਸੇ ਤਰ੍ਹਾਂ ਦੀ ਵਰਦੀ ਵਾਲੇ ਕਈ ਲੁਟੇਰੇ ਬੈਂਕ ਅੰਦਰ ਵੜ ਜਾਂਦੇ ਨੇ। ਉਸ ਤੋਂ ਬਾਅਦ ਪਹਿਲੇ ਆਦਮੀ ਨੇ ਵੀ ਆਪਣਾ ਚਿਹਰਾ ਢੱਕ ਲਿਆ। ਉਹਨਾਂ ਨੇ ਫੌਰਨ ਬੈਂਕ ਦਾ ਦਰਵਾਜ਼ਾ ਬੰਦ ਕੀਤਾ ਤੇ ਆਪਣੇ ਹਥਿਆਰ ਕੱਢ ਲਏ, ਜਿਸ ਕਰਕੇ ਉੱਥੇ ਖੜੇ ਲੋਕ ਬੁਰੀ ਤਰ੍ਹਾਂ ਡਰ ਗਏ। ਫੇਰ ਚੋਰਾਂ ਨੇ ਉੱਥੇ ਸਮੋਕ ਬੰਬ ਚਲਾਏ। ਉਦੋਂ ਹੀ ਬਾਹਰ ਲੰਘ ਰਹੇ ਇੱਕ ਪੁਲਿਸ ਵਾਲੇ ਦੀ ਨਜ਼ਰ ਬੈਂਕ ਤੋਂ ਨਿਕਲ ਰਹੇ ਧੂਏ ਉੱਤੇ ਪੈਂਦੀ ਹੈ। ਉਸ ਨੇ ਫੌਰਨ ਪੁਲਿਸ ਨੂੰ ਖਬਰ ਕਰ ਦਿੱਤੀ, ਪਰ ਉਦੋਂ ਹੀ ਇੱਕ ਚੋਰ ਨੇ ਉਹਨੂੰ ਬੰਦੂਕ ਦਿਖਾ ਕੇ ਧਮਕੀ ਦਿੱਤੀ ਕਿ ਉਸ ਨੇ ਕਈ ਲੋਕਾਂ ਨੂੰ ਬੰਦੀ ਬਣਾ ਲਿਆ, ਜੇ ਪੁਲਿਸ ਨੇ ਕੁਝ ਵੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸਾਰੇ ਕੈਦੀਆਂ ਨੂੰ ਗੋਲੀ ਮਾਰ ਦੇਣਗੇ। ਇਸ ਤੋਂ ਬਾਅਦ ਉਸ ਪੁਲਿਸ ਵਾਲੇ ਨੇ ਛੇਤੀ ਪੁਲਿਸ ਫੋਰਸ ਮੰਗਵਾਈ ਤੇ ਬਾਹਰ ਖੜੇ ਲੋਕਾਂ ਨੂੰ ਬੈਂਕ ਤੋਂ ਦੂਰ ਹਟਾਉਣ ਲੱਗਦਾ ਹੈ। ਇਸ ਤੋਂ ਬਾਅਦ ਅਸੀਂ ਡਿਟੈਕਟਿਵ ਫਰੇਜ਼ਰ ਨੂੰ ਵੇਖਦੇ ਹਾਂ। ਜਿਵੇਂ ਹੀ ਉਹਨਾਂ ਨੂੰ ਡਕੈਤੀ ਦੀ ਖਬਰ ਮਿਲੀ, ਉਹ ਆਪਣੀ ਟੀਮ ਨਾਲ ਬੈਂਕ ਦੇ ਬਾਹਰ ਪਹੁੰਚ ਗਿਆ। 2 ਮਿੰਟਾਂ ਵਿੱਚ ਹੀ ਪੁਲਿਸ ਨੇ ਬੈਂਕ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਹੋਰ ਤਾਂ ਹੋਰ ਉੱਥੇ ਪੂਰੇ ਦੇਸ਼ ਦੇ ਸਾਰੇ ਟੀਵੀ ਚੈਨਲ ਵੀ ਪਹੁੰਚ ਗਏ ਸਨ। ਉਧਰ ਬੈਂਕ ਦੇ ਮਾਲਕ ਨੂੰ ਵੀ ਖਬਰ ਮਿਲੀ ਵੀ ਉਹਦੇ ਬੈਂਕ ਅੰਦਰ ਡਕੈਤੀ ਹੋ ਰਹੀ ਹੈ ਤੇ ਲੋਕਾਂ ਨੂੰ ਬੰਦੀ ਬਣਾ ਲਿਆ ਗਿਆ ਹੈ। ਇੱਧਰ ਡਿਟੈਕਟਿਵ ਫਰੇਜ਼ਰ ਤੇ ਡਿਟੈਕਟਿਵ ਮਿਲਰ ਨੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਸੀ। ਦੂਜੇ ਪਾਸੇ ਬੈਂਕ ਅੰਦਰ ਚੋਰਾਂ ਨੇ ਸਾਰੇ ਲੋਕਾਂ ਨੂੰ ਇੱਕ ਜਗ੍ਹਾ ਇਕੱਠਾ ਕੀਤਾ ਤੇ ਸਾਰਿਆਂ ਦੇ ਫੋਨ ਲੈ ਕੇ ਇੱਕ ਲਿਫਾਫੇ ਅੰਦਰ ਰੱਖ ਲਏ। ਪਰ ਬੈਂਕ ਅੰਦਰ ਕੰਮ ਕਰਨ ਵਾਲੇ ਪੀਟਰ ਨੇ ਉਹਨਾਂ ਨੂੰ ਕਿਹਾ ਕਿ ਉਹ ਆਪਣਾ ਫੋਨ ਘਰ ਹੀ ਭੁੱਲ ਆਇਆ ਹੈ। ਉਦੋਂ ਹੀ ਇੱਕ ਚੋਰ ਨੇ ਕਿਸੇ ਦਾ ਫੋਨ ਲੈ ਕੇ ਪੀਟਰ ਦੇ ਨੰਬਰ ਉੱਤੇ ਕਾਲ ਕੀਤੀ ਤੇ ਉਦੋਂ ਹੀ ਆਫਿਸ ਤੋਂ ਉਹਦਾ ਫੋਨ ਵੱਜਣ ਦੀ ਆਵਾਜ਼ ਆਉਣ ਲੱਗੀ। ਹੁਣ ਵਿਚਾਰੇ ਪੀਟਰ ਦੀ ਹਾਲਤ ਟਾਈਟ ਹੋ ਚੁੱਕੀ ਸੀ। ਉਸਨੇ ਚੋਰਾਂ ਤੋਂ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ, ਪਰ ਗੈਂਗ ਲੀਡਰ ਗੁੱਸੇ ਵਿੱਚ ਉਸ ਨੂੰ ਘੜੀਸ ਕੇ ਆਫਿਸ ਅੰਦਰ ਲੈ ਗਿਆ ਤੇ ਉਹਦੇ ਉਦੋਂ ਤੱਕ ਲਫੜੇ ਛੱਡੇ ਜਦੋਂ ਤੱਕ ਉਹ ਬੇਹੋਸ਼ ਨਹੀਂ ਹੋ ਗਿਆ। ਹੁਣ ਉਸਨੇ ਬਾਹਰ ਆ ਕੇ ਸਾਰਿਆਂ ਨੂੰ ਧਮਕਾਇਆ ਕਿ ਜਿਹਨੇ ਵੀ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਮੋਰ ਮੈਂ ਆਪ ਬਣਾਵਾਂਗਾ। ਇਸ ਤੋਂ ਬਾਅਦ ਉਸਨੇ ਸਾਰੇ ਲੋਕਾਂ ਦੇ ਕੱਪੜੇ ਲੁਹਾ ਕੇ ਉਹਨਾਂ ਨੂੰ ਬਿਲਕੁਲ ਆਪਣੇ ਵਰਗੇ ਕੱਪੜੇ ਪਵਾ ਦਿੱਤੇ। ਉਧਰ ਪੂਰੇ ਦੇਸ਼ ਵਿੱਚ ਡਕੈਤੀ ਦੀ ਖਬਰ ਅੱਗ ਵਾਂਗੂ ਫੈਲ ਗਈ। ਉਦੋਂ ਹੀ ਬੈਂਕ ਅੰਦਰ ਮੌਜੂਦ ਇੱਕ ਬੁੜੇ ਆਦਮੀ ਨੂੰ ਦਿਲ ਦਾ ਦੌਰਾ ਪੈ ਗਿਆ। ਇਸ ਲਈ ਚੋਰਾਂ ਨੂੰ ਮਜਬੂਰਨ ਉਸ ਨੂੰ ਬੈਂਕ ਤੋਂ ਬਾਹਰ ਭੇਜਣਾ ਪਿਆ। ਉਸ ਦੇ ਬਾਹਰ ਆਉਂਦੇ ਹੀ ਪੁਲਿਸ ਨੇ ਉਸ ਤੋਂ ਕਾਫੀ ਪੁੱਛਗਿੱਛ ਕੀਤੀ, ਪਰ ਉਹਨਾਂ ਨੂੰ ਸਿਰਫ ਇੰਨਾ ਹੀ ਪਤਾ ਲੱਗਿਆ ਕਿ ਅੰਦਰ ਵਰਦੀ ਪਾਈ ਚਾਰ ਚੋਰ ਨੇ ਤੇ ਉਹਨਾਂ ਕੋਲ ਹਥਿਆਰ ਵੀ ਨੇ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਬੈਂਕ ਦੇ ਮਾਲਕ ਆਰਥਰ ਨੇ ਮੈਡਲਿਨ ਨਾਮ ਦੀ ਇੱਕ ਕੁੜੀ ਨੂੰ ਫੋਨ ਕਰਕੇ ਮਿਲਣ ਲਈ ਬੁਲਾਇਆ। ਜਿਵੇਂ ਹੀ ਉਹ ਆਰਥਰ ਨੂੰ ਮਿਲੀ ਤਾਂ ਉਸ ਨੇ ਕਿਹਾ ਵੀ ਉਹ ਜਾਣਦੀ ਹੈ ਕਿ ਉਸ ਬੈਂਕ ਦੀ ਇੱਕ ਤਿਜੋਰੀ ਅੰਦਰ ਆਰਥਰ ਦਾ ਕੋਈ ਰਾਜ਼ ਪਿਆ ਹੈ। ਉਹ ਜਾਣਨਾ ਚਾਹੁੰਦੀ ਸੀ ਕਿ ਆਖਰ ਉਸ ਤਿਜੋਰੀ ਅੰਦਰ ਹੈ ਕੀ ਹੈ, ਪਰ ਆਰਥਰ ਨੇ ਕਿਹਾ ਵੀ ਉਸ ਤਿਜੋਰੀ ਵਿੱਚ ਬੜੀ ਕੀਮਤੀ ਚੀਜ਼ ਹੈ ਤੇ ਉਹ ਨਹੀਂ ਚਾਹੁੰਦਾ ਕਿ ਕਿਸੇ ਨੂੰ ਵੀ ਇਹਦੇ ਬਾਰੇ ਕੁਝ ਵੀ ਪਤਾ ਲੱਗੇ।
ਉਧਰ ਦੋਨੋਂ ਡਿਟੈਕਟਿਵਾਂ ਨੂੰ ਖਬਰ ਮਿਲੀ ਕਿ ਜਿਨ੍ਹਾਂ ਗੱਡੀਆਂ ਉੱਤੇ ਚੋਰ ਆਏ ਸੀ, ਉਹ ਸਾਰੀਆਂ ਚੋਰੀ ਦੀਆਂ ਹੀ ਸਨ। ਫੇਰ ਪੁਲਿਸ ਨੇ ਬੈਂਕ ਦੇ CCTV ਕੈਮਰਿਆਂ ਤੋਂ ਅੰਦਰ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਚੋਰਾਂ ਨੇ ਹੁਣ ਤੱਕ ਉਹਨਾਂ ਨੂੰ ਤੋੜ ਦਿੱਤਾ ਸੀ। ਇਸ ਤੋਂ ਬਾਅਦ ਅਚਾਨਕ ਚੋਰਾਂ ਨੇ ਇੱਕ ਹੋਸਟੇਜ ਦੇ ਗਲੇ ਵਿੱਚ ਇੱਕ ਬੈਗ ਪਾ ਕੇ ਉਸ ਨੂੰ ਬਾਹਰ ਭੇਜ ਦਿੱਤਾ। ਫੇਰ ਜਦੋਂ ਪੁਲਿਸ ਨੇ ਉਸ ਤੋਂ ਬੈਗ ਲਿਆ ਤਾਂ ਉਹਨਾਂ ਨੂੰ ਚੋਰਾਂ ਦੀਆਂ ਲਿਖੀਆਂ ਹੋਈਆਂ ਕੁਝ ਮੰਗਾਂ ਮਿਲੀਆਂ। ਉਹਨਾਂ ਨੂੰ ਰਾਤ 9 ਵਜੇ ਤੱਕ ਦੋ ਗੱਡੀਆਂ ਤੇ ਇੱਕ ਪਾਇਲਟ ਦੇ ਨਾਲ ਇੱਕ ਹਵਾਈ ਜਹਾਜ਼ ਚਾਹੀਦਾ ਸੀ, ਨਹੀਂ ਤਾਂ ਉਹ ਹਰ ਘੰਟੇ ਇੱਕ ਆਦਮੀ ਨੂੰ ਗੋਲੀ ਮਾਰਨਾ ਸ਼ੁਰੂ ਕਰਨਗੇ। ਉਸੇ ਸਮੇਂ ਆਰਥਰ ਨੇ ਉੱਥੇ ਆ ਕੇ ਬੈਂਕਾਂ ਦੇ ਹਾਲਾਤਾਂ ਬਾਰੇ ਪੁੱਛਿਆ, ਪਰ ਡਿਟੈਕਟਿਵ ਕਹਿਣ ਲੱਗੇ ਕਿ ਉਹ ਆਪ ਉਹਨੂੰ ਹਰ ਪਲ ਦੀ ਖਬਰ ਦਿੰਦੇ ਰਹਿਣਗੇ। ਇਸ ਤੋਂ ਬਾਅਦ ਚੋਰਾਂ ਨੇ ਪੁਲਿਸ ਤੋਂ ਅੰਦਰ ਬੰਦ ਲੋਕਾਂ ਲਈ ਖਾਣ ਪੀਣ ਦੀ ਮੰਗ ਕੀਤੀ ਤੇ ਹੁਣ ਡਿਟੈਕਟਿਵ ਨੂੰ ਇੱਕ ਆਈਡੀਆ ਆਇਆ। ਉਸ ਨੇ ਬੜੀ ਚਲਾਕੀ ਨਾਲ ਖਾਣ ਦੇ ਡੱਬਿਆਂ ਅੰਦਰ ਮਾਈਕਰੋਫੋਨਸ ਲਾ ਦਿੱਤੇ ਤਾਂ ਕਿ ਉਹ ਬੈਂਕ ਅੰਦਰ ਚੋਰਾਂ ਦੀ ਗੱਲਬਾਤ ਸੁਣ ਸਕੇ। ਫੇਰ ਡਿਟੈਕਟਿਵ ਫਰੇਜ਼ਰ ਆਪ ਡੱਬੇ ਲੈ ਕੇ ਬੈਂਕ ਤੱਕ ਪਹੁੰਚਿਆ ਤੇ ਚੋਰਾਂ ਦੇ ਬੌਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਬੌਸ ਨੇ ਕਿਹਾ ਵੀ ਤੁੜਕੀ ਹੋ ਜਾ ਇੱਥੋਂ। ਆਖਰਕਾਰ ਉਸਨੇ ਵਾਪਸ ਆ ਕੇ ਮਾਈਕਰੋਫੋਨਸ ਦੇ ਜ਼ਰੀਏ ਉਹਨਾਂ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕੀਤੀਆਂ, ਪਰ ਉਹ ਕਿਸੇ ਅਜੀਬ ਜਿਹੀ ਭਾਸ਼ਾ ਵਿੱਚ ਗੱਲ ਕਰ ਰਹੇ ਸੀ। ਹੁਣ ਉਹਨਾਂ ਨੇ ਤਾਈ ਬੰਤੋ ਨੂੰ ਬੁਲਾਇਆ, ਜੋ ਇਹ ਭਾਸ਼ਾ ਜਾਣਦੀ ਸੀ, ਪਰ ਤਾਈ ਬੰਤੋ ਨੇ ਦੱਸਿਆ ਕਿ ਇਹ ਸਿਰਫ ਐਲਬੇਨੀਅਨ ਦੇ ਰਾਸ਼ਟਰਪਤੀ ਦਾ ਭਾਸ਼ਣ ਹੈ, ਹੋਰ ਕੁਝ ਨਹੀਂ। ਅਸਲ ਵਿੱਚ ਚੋਰ ਕਾਫੀ ਸ਼ਾਤਰ ਸੀ ਤੇ ਇਹ ਪਹਿਲਾਂ ਤੋਂ ਜਾਣਦੇ ਸਨ ਕਿ ਫਰੇਜ਼ਰ ਚਲਾਕੀ ਜ਼ਰੂਰ ਕਰੇਗਾ, ਇਸ ਲਈ ਉਹਨਾਂ ਨੇ ਵੀ ਉਸ ਦਾ ਵਕਤ ਬਰਬਾਦ ਕਰਕੇ ਉਹਦਾ ਪੱਪੂ ਬਣਾ ਦਿੱਤਾ। ਉਧਰ ਬੈਂਕ ਅੰਦਰ ਰਸਲ ਤੇ ਉਹਦੇ ਸਾਥੀ ਨੇ ਉਹੀ ਤਿਜੋਰੀ ਖੋਲੀ ਤੇ ਬੈਂਕ ਦੇ ਮਾਲਕ ਦੇ ਖੂਫੀਆ ਕਾਗਜ਼ ਚੋਰੀ ਕਰਕੇ ਹੀਰੇ ਉੱਥੇ ਹੀ ਛੱਡ ਦਿੱਤੇ। ਇੱਧਰ ਸ਼ਹਿਰ ਦਾ ਮੇਅਰ ਮੈਡਲਿਨ ਦੇ ਨਾਲ ਫਰੇਜ਼ਰ ਨੂੰ ਮਿਲਣ ਆਉਂਦਾ ਹੈ ਤੇ ਉਸ ਨੇ ਕਿਹਾ ਕਿ ਮੈਡਲਿਨ ਇਸ ਕੇਸ ਵਿੱਚ ਉਹਦੀ ਮਦਦ ਕਰ ਸਕਦੀ ਹੈ, ਪਰ ਫਰੇਜ਼ਰ ਨੇ ਇਸ ਲਈ ਸਾਫ਼ ਮਨਾ ਕਰ ਦਿੱਤਾ। ਉਦੋਂ ਹੀ ਰਸਲ ਨੇ ਉਹਨੂੰ ਬੈਂਕ ਤੋਂ ਫੋਨ ਕੀਤਾ ਤੇ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਲਈ ਦਬਾਅ ਪਾਉਣਾ ਸ਼ੁਰੂ ਕੀਤਾ ਹੁਣ, ਪਰ ਫਰੇਜ਼ਰ ਨੇ ਕਿਹਾ ਕਿ ਉਹਨੂੰ ਹਲੇ ਥੋੜਾ ਹੋਰ ਟਾਈਮ ਚਾਹੀਦਾ ਹੈ। ਉਧਰ ਮੈਡਲਿਨ ਨੇ ਸਿੱਧਾ ਰਸਲ ਨੂੰ ਫੋਨ ਕੀਤਾ ਤੇ ਕਿਹਾ ਕਿ ਉਹ ਪੁਲਿਸ ਵਾਲੀ ਤਾਂ ਨਹੀਂ ਹੈਗੀ, ਪਰ ਉਹਦੇ ਕੋਲ ਰਸਲ ਲਈ ਵੱਡਾ ਆਫਰ ਹੈ। ਆਖਰਕਾਰ ਰਸਲ ਨੇ ਉਹਨੂੰ ਬੈਂਕ ਅੰਦਰ ਮਿਲਣ ਲਈ ਬੁਲਾਇਆ। ਜਦੋਂ ਉਹ ਅੰਦਰ ਪਹੁੰਚੀ ਤਾਂ ਉਹਨੇ ਰਸਲ ਨੂੰ ਕਿਹਾ ਕਿ ਪੁਲਿਸ ਤਾਂ ਜ਼ਰੂਰ ਉਹਨੂੰ ਪੂਰੀ ਉਮਰ ਲਈ ਜੇਲ੍ਹ 'ਚ ਕੈਦ ਕਰੇਗੀ, ਪਰ ਜੇ ਉਹ ਮੈਡਲਿਨ ਦਾ ਸਾਥ ਦਿੰਦਾ ਹੈ ਤਾਂ ਉਹ ਉਹਨੂੰ ਬਿਨਾਂ ਕਿਸੇ ਇਲਜ਼ਾਮ ਦੇ ਬਰੀ ਕਰਵਾ ਸਕਦੀ ਹੈ। ਨਾਲ ਹੀ ਉਸ ਨੂੰ ਇਸ ਕੰਮ ਲਈ $20,000 ਵੀ ਮਿਲਣਗੇ। ਇਸ ਤੇ ਰਸਲ ਨੇ ਕਿਹਾ ਕਿ ਦੇਖ ਬਸੰਤੀ, ਕਹਾਣੀ ਸੁਣਾਉਣੀ ਬੰਦ ਕਰ ਤੇ ਇਹ ਦੱਸ ਕਿ ਇਹ ਕੰਮ ਹੈ ਕਿਹਦਾ। ਪਰ ਮੈਡਲਿਨ ਨੇ ਕੋਈ ਨਾਮ ਦੱਸਣ ਤੋਂ ਮਨਾ ਕਰ ਦਿੱਤਾ ਤਾਂ ਰਸਲ ਨੇ ਉਹਨੂੰ ਇੱਕ ਕਹਾਣੀ ਸੁਣਾਈ ਕਿ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਇੱਕ ਅਮਰੀਕੀ ਆਦਮੀ ਸਵਿਟਜ਼ਰਲੈਂਡ ਦੇ ਇੱਕ ਬੈਂਕ ਵਿੱਚ ਕੰਮ ਕਰਦਾ ਸੀ। ਉਸ ਨੇ ਨਾਜ਼ੀਆਂ ਕੋਲ ਆਪਣੇ ਅਹੁਦੇ ਦਾ ਗਲਤ ਫਾਇਦਾ ਚੁੱਕਿਆ ਤੇ ਦੇਖਦੇ ਹੀ ਦੇਖਦੇ ਉਹ ਕਾਫੀ ਅਮੀਰ ਹੋ ਗਿਆ। ਉਸੇ ਪੈਸੇ ਨਾਲ ਉਹਨੇ ਇੱਕ ਬੈਂਕ ਖੋਲ੍ਹਿਆ ਤੇ ਉਹੀ ਇਹ ਆਦਮੀ ਹੈ ਜਿਹਨੇ ਮੈਡਲਿਨ ਨੂੰ ਉਹਦੇ ਕੋਲ ਭੇਜਿਆ। ਹੁਣ ਮੈਡਲਿਨ ਵੀ ਸਮਝ ਗਈ ਕਿ ਅੱਜ ਉਹਦਾ ਸਾਹਮਣਾ ਇੱਕ ਟੱਕਰ ਦੇ ਆਦਮੀ ਨਾਲ ਹੋਇਆ। ਹੁਣ ਉਸ ਨੇ ਸਿੱਧਾ ਸਿੱਧਾ ਇੱਕ ਡੀਲ ਦੀ ਗੱਲ ਕੀਤੀ ਕਿ ਉਹਨੂੰ ਰਸਲ ਨੂੰ ਬਚਾਉਣ ਦੇ ਬਦਲੇ ਤਿਜੋਰੀ ਅੰਦਰ ਰੱਖੇ ਉਹ ਖੂਫੀਆ ਕਾਗਜ਼ ਚਾਹੀਦੇ ਸਨ।
ਫੇਰ ਰਸਲ ਨੇ ਉਹਨੂੰ ਇੱਕ ਕਾਗਜ਼ ਦਿਖਾਇਆ, ਪਰ ਉਸ ਨੇ ਉਹ ਮੈਡਲਿਨ ਨੂੰ ਦੇਣ ਤੋਂ ਸਾਫ਼ ਮਨਾ ਕਰ ਦਿੱਤਾ। ਆਖਿਰਕਾਰ ਮੈਡਲਿਨ ਚੁੱਪਚਾਪ ਉੱਥੋਂ ਚਲੀ ਗਈ। ਉਸ ਦੇ ਬਾਹਰ ਆਉਂਦੇ ਹੀ ਫਰੇਜ਼ਰ ਨੇ ਉਹਨੂੰ ਚੋਰਾਂ ਬਾਰੇ ਪੁੱਛਿਆ ਤਾਂ ਮੈਡਲਿਨ ਕਹਿਣ ਲੱਗੀ ਕਿ ਉਹਨੂੰ ਪੂਰਾ ਭਰੋਸਾ ਹੈ ਕਿ ਚਾਹੇ ਕੁਝ ਵੀ ਹੋ ਜਾਵੇ ਪਰ ਰਸਲ ਕਿਸੇ ਨੂੰ ਮਾਰੇਗਾ ਨਹੀਂ, ਉਹ ਸਿਰਫ ਆਪਣੀ ਗੱਲ ਮਨਵਾਉਣ ਲਈ ਧਮਕੀਆਂ ਦੇ ਰਿਹਾ ਹੈ। ਹੁਣ ਫਰੇਜ਼ਰ ਨੇ ਰਸਲ ਨੂੰ ਫੋਨ ਕੀਤਾ ਤੇ ਕਿਹਾ ਕਿ ਹਵਾਈ ਜਹਾਜ਼ ਤਿਆਰ ਹੈ, ਪਰ ਉਸ ਤੋਂ ਪਹਿਲਾਂ ਉਹ ਆਪ ਬੈਂਕ ਅੰਦਰ ਆ ਕੇ ਕੈਦੀਆਂ ਦੀ ਜਾਂਚ ਕਰਨਾ ਚਾਹੁੰਦਾ ਹੈ। ਰਸਲ ਮੰਨ ਗਿਆ ਤੇ ਹੁਣ ਫਰੇਜ਼ਰ ਬੈਂਕ ਦੇ ਅੰਦਰ ਪਹੁੰਚਿਆ। ਉਸਨੇ ਬੈਂਕ ਦੇ ਸਾਰੇ ਕਮਰਿਆਂ ਅੰਦਰ ਹੋਸਟੇਜਿਸ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਠੀਕ ਠਾਕ ਦੇਖ ਕੇ ਉਹ ਹੁਣ ਬੈਂਕ ਤੋਂ ਬਾਹਰ ਜਾਣ ਲੱਗਦਾ ਹੈ। ਪਰ ਜਾਂਦੇ ਜਾਂਦੇ ਉਹ ਕਹਿੰਦਾ ਹੈ ਕਿ ਚਾਹੇ ਜੋ ਵੀ ਹੋਵੇ ਉਹ ਰਸਲ ਨੂੰ ਉਮਰ ਕੈਦ ਦੀ ਸਜ਼ਾ ਦਵਾ ਕੇ ਰਹੇਗਾ। ਪਰ ਰਸਲ ਨੇ ਵੀ ਪੂਰੇ ਕੌਨਫੀਡੈਂਸ ਨਾਲ ਕਿਹਾ ਕਿ ਮੈਂ ਤੇਰੀਆਂ ਅੱਖਾਂ ਦੇ ਸਾਹਮਣੇ ਇੱਥੋਂ ਨਿਕਲਾਂਗਾ ਤੇ ਤੂੰ ਮੈਨੂੰ ਪਛਾਣ ਵੀ ਨਹੀਂ ਸਕੇਂਗਾ। ਇਹ ਸੁਣ ਕੇ ਫਰੇਜ਼ਰ ਨੇ ਇੱਕਦਮ ਉਹਦੇ ਉੱਤੇ ਹਮਲਾ ਕਰ ਦਿੱਤਾ ਤੇ ਇੱਕ ਦੂਸਰੇ ਚੋਰ ਨੇ ਪਿੱਛੋਂ ਤੋਂ ਉਹਦੇ ਸਿਰ ਤੇ ਬੰਦੂਕ ਰੱਖ ਦਿੱਤੀ। ਫਿਰ ਰਸਲ ਨੇ ਕਿਹਾ ਕਿ ਜੇ ਹੁਣ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਇਹ ਸਾਰੇ ਇੱਕ ਇੱਕ ਕਰਕੇ ਮਰਨਗੇ। ਹੁਣ ਫਰੇਜ਼ਰ ਵਾਪਸ ਪੁਲਿਸ ਦੇ ਟੈਂਟ ਵਿੱਚ ਵਾਪਸ ਆਉਂਦਾ ਹੈ ਤੇ ਹੁਣ ਉਹਨੂੰ ਵੀ ਯਕੀਨ ਹੋ ਚੁੱਕਿਆ ਸੀ ਕਿ ਰਸਲ ਕਿਸੇ ਨੂੰ ਵੀ ਜਾਨ ਤੋਂ ਨਹੀਂ ਮਾਰ ਸਕਦਾ। ਉਦੋਂ ਹੀ ਇੱਕ ਆਫੀਸਰ ਨੇ ਉੱਥੇ ਆ ਕੇ ਫਰੇਜ਼ਰ ਨੂੰ ਦੱਸਿਆ ਕਿ ਉਹਨੂੰ ਇਸ ਕੇਸ ਤੋਂ ਕੱਢ ਦਿੱਤਾ ਗਿਆ ਹੈ ਤੇ ਉਸ ਦੀ ਜਗ੍ਹਾ ਹੁਣ ਕੋਈ ਹੋਰ ਡਿਟੈਕਟਿਵ ਲਵੇਗਾ। ਅਸਲ ਵਿੱਚ ਜੋ ਨਵਾਂ ਕੈਪਟਨ ਸੀ ਉਹ ਬੈਂਕ ਉੱਤੇ ਹਮਲਾ ਕਰਕੇ ਉਹਨਾਂ ਲੋਕਾਂ ਨੂੰ ਚੋਰਾਂ ਤੋਂ ਆਜ਼ਾਦ ਕਰਵਾਉਣ ਦਾ ਪਲਾਨ ਬਣਾ ਰਿਹਾ ਸੀ। ਹੋਰ ਤਾਂ ਹੋਰ ਉਹਨਾਂ ਨੇ ਹਲੇ ਉਹਨਾਂ ਬੰਬਾਂ ਨੂੰ ਵੀ ਲੱਭਣਾ ਸੀ ਜੋ ਚੋਰਾਂ ਨੇ ਬੈਂਕ ਦੇ ਅੰਦਰ ਲਾਏ ਸੀ। ਉਧਰ ਫਰੇਜ਼ਰ ਨੂੰ ਅਚਾਨਕ ਚੋਰਾਂ ਵੱਲੋਂ ਭੇਜੇ ਗਏ ਬੈਗ ਅੰਦਰ ਇੱਕ ਡਿਵਾਈਸ ਮਿਲਦਾ ਹੈ ਤਾਂ ਉਹਨੂੰ ਸਮਝ ਆਇਆ ਕਿ ਹੁਣ ਤੱਕ ਉਹ ਚੋਰ ਪੁਲਿਸ ਦੀਆਂ ਸਾਰੀਆਂ ਗੱਲਾਂ ਸੁਣ ਰਹੇ ਸੀ। ਉਹਨੇ ਕੈਪਟਨ ਨੂੰ ਫੋਨ ਕਰਕੇ ਬੈਂਕ ਉੱਤੇ ਹਮਲਾ ਕਰਨ ਤੋਂ ਰੋਕਿਆ ਕਿਉਂਕਿ ਚੋਰ ਪਹਿਲਾਂ ਤੋਂ ਹੀ ਇਸ ਬਾਰੇ ਜਾਣਦੇ ਸਨ। ਉਧਰ ਬੈਂਕ ਦੇ ਅੰਦਰ ਚੋਰਾਂ ਦੀ ਗੈਂਗ ਵਾਕਈ ਪੁਲਿਸ ਦਾ ਸਾਹਮਣਾ ਕਰਨ ਦੀ ਤਿਆਰੀ ਕਰ ਰਹੀ ਸੀ। ਉਹਨਾਂ ਨੇ ਸਾਰੇ ਹੋਸਟੇਜਿਸ ਨੂੰ ਇਕੱਠਾ ਕਰਕੇ ਪਹਿਲੀ ਫਲੋਰ ਉੱਤੇ ਭੇਜ ਦਿੱਤਾ ਤੇ ਥੱਲੇ ਵਾਲੀ ਫਲੋਰ ਉੱਤੇ ਜ਼ਬਰਦਸਤ ਧਮਾਕੇ ਕਰ ਦਿੱਤੇ। ਫਿਰ ਉਹਨਾਂ ਨੇ ਸਾਰੇ ਹੋਸਟੇਜਿਸ ਨੂੰ ਰਿਹਾ ਕਰ ਦਿੱਤਾ ਤੇ ਆਪ ਵੀ ਹਫੜਾ ਦਫੜੀ ਵਿੱਚ ਉਹਨਾਂ ਦੇ ਨਾਲ ਹੀ ਬਾਹਰ ਆ ਗਏ। ਉਦੋਂ ਹੀ ਕੈਪਟਨ ਨੇ ਸਾਰੇ ਪੁਲਿਸ ਵਾਲਿਆਂ ਨੂੰ ਗੋਲੀਆਂ ਚਲਾਉਣ ਤੋਂ ਰੋਕਿਆ ਕਿਉਂਕਿ ਅੰਦਰ ਫਸੇ ਸਾਰੇ ਲੋਕ ਬਾਹਰ ਆ ਰਹੇ ਸੀ। ਪੁਲਿਸ ਨੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਿੱਧਾ ਬੈਂਕ ਅੰਦਰ ਵੜ ਕੇ ਚੱਪਾ ਚੱਪਾ ਛਾਣ ਮਾਰਿਆ, ਪਰ ਉਹਨਾਂ ਨੂੰ ਚੋਰ ਦਾ ਨਾਮੋ ਨਿਸ਼ਾਨ ਤੱਕ ਨਹੀਂ ਮਿਲਿਆ। ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਚੋਰਾਂ ਨੇ ਪੈਸਿਆਂ ਨੂੰ ਹੱਥ ਤੱਕ ਨਹੀਂ ਸੀ ਲਾਇਆ। ਹੋਰ ਤਾਂ ਹੋਰ ਉਹਨਾਂ ਦੇ ਸਾਰੇ ਹਥਿਆਰ ਵੀ ਨਕਲੀ ਸਨ। ਹੁਣ ਉਹ ਸਮਝ ਗਏ ਕਿ ਸਾਰੇ ਚੋਰ ਬਾਕੀ ਲੋਕਾਂ ਨਾਲ ਹੀ ਬਾਹਰ ਨਿਕਲ ਗਏ ਹਨ, ਇਸ ਲਈ ਉਹਨਾਂ ਨੇ ਇੱਕ ਇੱਕ ਬੰਦੇ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ, ਪਰ ਇੰਨੀ ਕੋਸ਼ਿਸ਼ ਤੋਂ ਬਾਅਦ ਵੀ ਉਹ ਅਸਲੀ ਚੋਰਾਂ ਦੀ ਪਹਿਚਾਣ ਨਹੀਂ ਕਰ ਸਕੇ ਕਿਉਂਕਿ ਉਹਨਾਂ ਦੇ ਚਿਹਰੇ ਤਾਂ ਕਿਸੇ ਨੇ ਵੇਖੇ ਨਹੀਂ ਸਨ। ਆਖਰਕਾਰ ਸਰਕਾਰ ਦੇ ਆਫੀਸਰ ਉੱਥੇ ਪਹੁੰਚੇ ਤੇ ਉਹਨਾਂ ਨੇ ਫਰੇਜ਼ਰ ਨੂੰ ਕੋਈ ਸਬੂਤ ਨਾ ਮਿਲਣ ਕਰਕੇ ਕੇਸ ਬੰਦ ਕਰਨ ਲਈ ਕਿਹਾ। ਫਰੇਜ਼ਰ ਨੇ ਉੱਥੇ ਤਾਂ ਹਾਂ ਕਰ ਦਿੱਤੀ, ਪਰ ਉਹ ਇਸ ਕੇਸ ਨੂੰ ਸੁਲਝਾਏ ਬਿਨਾਂ ਮੰਨਣ ਵਾਲਾ ਨਹੀਂ ਸੀਗਾ। ਉਧਰ ਮੈਡਲਿਨ ਬੈਂਕ ਦੇ ਮਾਲਕ ਆਰਥਰ ਨੂੰ ਮਿਲੀ ਤੇ ਉਹਨੂੰ ਦੱਸਿਆ ਕਿ ਰਸਲ ਨੇ ਉਹ ਖੂਫੀਆ ਫਾਈਲ ਆਪਣੇ ਕੋਲ ਰੱਖ ਲਈ ਹੈ ਤਾਂ ਕਿ ਆਰਥਰ ਉਹਦੇ ਖਿਲਾਫ ਕੋਈ ਕਾਰਵਾਈ ਨਾ ਕਰ ਸਕੇ।
ਅਸਲ ਵਿੱਚ ਉਸ ਫਾਈਲ ਦੇ ਅੰਦਰ ਆਰਥਰ ਦੇ ਖਿਲਾਫ ਸਬੂਤ ਸੀ ਕਿ ਕਿਵੇਂ ਉਹਨੇ ਦੂਜੇ ਵਿਸ਼ਵ ਯੁੱਧ ਦੌਰਾਨ ਯਹੂਦੀਆਂ ਨਾਲ ਬਦਸਲੂਕੀ ਕਰਕੇ ਨਾਜ਼ੀਆਂ ਤੋਂ ਕਰੋੜਾਂ ਰੁਪਈਆ ਕਮਾਇਆ ਸੀ ਤੇ ਸ਼ਾਇਦ ਇਹਦੇ ਕਰਕੇ ਹੀ ਚੋਰਾਂ ਨੇ ਆਰਥਰ ਤੋਂ ਬਦਲਾ ਲੈਣ ਲਈ ਬੈਂਕ ਅੰਦਰ ਡਾਕਾ ਮਾਰਿਆ ਸੀ। ਆਖਿਰਕਾਰ ਆਰਥਰ ਨੇ ਆਪਣੀ ਸਫਾਈ ਵਿੱਚ ਕਿਹਾ ਕਿ ਉਹ ਕਾਫੀ ਜਵਾਨ ਸੀ ਤੇ ਪੈਸੇ ਕਮਾਉਣ ਦਾ ਨਸ਼ਾ ਉਹਦੇ ਸਿਰ ਤੇ ਚੜ੍ਹ ਗਿਆ ਸੀ, ਜਿਸ ਕਰਕੇ ਉਹ ਗਲਤ ਕੰਮ ਵੀ ਕਰਦਾ ਰਿਹਾ। ਇਸ ਤੋਂ ਬਾਅਦ ਆਪਾਂ ਹੁਣ ਰਸਲ ਨੂੰ ਵੇਖਦੇ ਹਾਂ, ਪਰ ਉਹ ਜੇਲ੍ਹ ਵਿੱਚ ਨਹੀਂ ਬਲਕਿ ਛੋਟੇ ਜਿਹੇ ਕਮਰੇ ਵਿੱਚ ਸੀ। ਅਸਲ ਵਿੱਚ ਜਦੋਂ ਉਸਨੇ ਤਿਜੋਰੀ ਵਿੱਚੋਂ ਫਾਈਲ ਚੋਰੀ ਕੀਤੀ ਤਾਂ ਉਹਨੇ ਬੈਂਕ ਦੇ ਮਾਲਕ ਦੇ ਬੇਸ਼ਕੀਮਤੀ ਹੀਰੇ ਵੀ ਚੱਕ ਲਏ ਸੀ ਤੇ ਫਿਰ ਉਹ ਬੈਂਕ ਦੇ ਅੰਦਰ ਹੀ ਇੱਕ ਖੂਫੀਆ ਕਮਰੇ ਅੰਦਰ ਲੁਕ ਗਿਆ ਸੀ। ਇਸ ਵਾਰਦਾਤ ਤੋਂ ਇੱਕ ਹਫ਼ਤੇ ਬਾਅਦ ਉਸ ਦੇ ਸਾਥੀ ਉਸ ਨੂੰ ਬੈਂਕ ਤੋਂ ਲੈਣ ਆਉਂਦੇ ਹਨ, ਪਰ ਉਦੋਂ ਹੀ ਅਸੀਂ ਵੇਖਦੇ ਹਾਂ ਕਿ ਫਰੇਜ਼ਰ ਵੀ ਬੈਂਕ ਅੰਦਰ ਜਾ ਰਿਹਾ ਸੀ ਤੇ ਅਚਾਨਕ ਉਹਦੀ ਟੱਕਰ ਰਸਲ ਨਾਲ ਹੋ ਗਈ, ਪਰ ਫਰੇਜ਼ਰ ਉਹਨੂੰ ਪਹਿਚਾਣ ਨਹੀਂ ਸਕਿਆ ਤੇ ਰਸਲ ਬੱਕਰੇ ਬੁਲਾਉਂਦਾ ਸਿੱਧਾ ਜਾ ਕੇ ਆਪਣੇ ਸਾਥੀਆਂ ਦੀ ਗੱਡੀ ਵਿੱਚ ਬੈਠ ਗਿਆ। ਉਧਰ ਫਰੇਜ਼ਰ ਨੇ ਆਰਥਰ ਦੀ ਤਿਜੋਰੀ ਖੁਲਵਾਈ ਤਾਂ ਉੱਥੇ ਉਹਨੂੰ ਇੱਕ ਹੀਰੇ ਵਾਲੀ ਅੰਗੂਠੀ ਤੇ ਇੱਕ ਕਾਗਜ਼ ਮਿਲਿਆ, ਜਿਸ ਉੱਤੇ ਲਿਖਿਆ ਸੀ ਵੀ ਅੰਗੂਠੀ ਦਾ ਪਿੱਛਾ ਕਰੋ। ਹੁਣ ਉਹ ਸਿੱਧਾ ਆਰਥਰ ਨੂੰ ਮਿਲਿਆ ਤੇ ਇਸ ਅੰਗੂਠੀ ਦੇ ਬਾਰੇ ਵਿੱਚ ਪੁੱਛਿਆ, ਪਰ ਆਰਥਰ ਨੇ ਉਹਨੂੰ ਕੋਈ ਸਿੱਧਾ ਜਵਾਬ ਨਹੀਂ ਦਿੱਤਾ। ਫੇਰ ਜਦੋਂ ਉਹਨੇ ਮੈਡਲਿਨ ਤੋਂ ਪੁੱਛਿਆ ਤਾਂ ਇਹ ਖੁਲਾਸਾ ਹੋਇਆ ਕਿ ਅਸਲ ਵਿੱਚ ਇਹ ਅੰਗੂਠੀ ਇੱਕ ਯਹੂਦੀ ਪਰਿਵਾਰ ਦੀ ਸੀ, ਪਰ ਉਹਨਾਂ ਦੇ ਇੱਕ ਦੋਸਤ ਨੇ ਉਹਨਾਂ ਨਾਲ ਗੱਦਾਰੀ ਕਰਕੇ ਉਹਨਾਂ ਨੂੰ ਨਾਜ਼ੀਆਂ ਦੇ ਹਵਾਲੇ ਕਰ ਦਿੱਤਾ ਤੇ ਆਪ ਇਸ ਅੰਗੂਠੀ ਦਾ ਮਾਲਕ ਬਣ ਗਿਆ। ਇਹ ਸੁਣ ਕੇ ਆਖਰਕਾਰ ਫਰੇਜ਼ਰ ਆਪਣੇ ਘਰ ਵਾਪਸ ਆ ਗਿਆ, ਪਰ ਉਦੋਂ ਹੀ ਉਹਨੇ ਦੇਖਿਆ ਕਿ ਅਸਲੀ ਹੀਰਾ ਤਾਂ ਉਹਦੀ ਜੇਬ ਵਿੱਚ ਸੀ। ਹੁਣ ਉਹਨੂੰ ਅਹਿਸਾਸ ਹੋਇਆ ਕਿ ਬੈਂਕ ਅੰਦਰ ਜਿਸ ਆਦਮੀ ਨਾਲ ਉਹਦੀ ਟੱਕਰ ਹੋਈ ਸੀ ਉਹ ਰਸਲ ਹੀ ਸੀ। ਆਖਰਕਾਰ ਰਸਲ ਨੇ ਆਪਣੀ ਗੱਲ ਪੂਰੀ ਕਰ ਦਿੱਤੀ ਸੀ। ਉਹ ਉਸ ਦੀਆਂ ਅੱਖਾਂ ਦੇ ਸਾਹਮਣੇ ਤੋਂ ਨਿਕਲ ਗਿਆ ਤੇ ਫਰੇਜ਼ਰ ਉਹਨੂੰ ਫੇਰ ਵੀ ਫੜ ਨਹੀਂ ਸਕਿਆ। ਪਰ ਰਸਲ ਤਾਂ ਉਸ ਫਾਈਲ ਤੋਂ ਬਿਨਾਂ ਕੁਝ ਹੋਰ ਚੋਰੀ ਕਰਨ ਆਇਆ ਹੀ ਨਹੀਂ ਸੀਗਾ। ਉਹ ਜਾਣਦਾ ਸੀ ਕਿ ਫਰੇਜ਼ਰ ਨੂੰ ਪੈਸਿਆਂ ਦੀ ਸਖਤ ਲੋੜ ਸੀ, ਇਸ ਲਈ ਉਹਨੇ ਇਹ ਹੀਰਾ ਚੋਰੀ ਕਰਕੇ ਫਰੇਜ਼ਰ ਦੀ ਜੇਬ ਵਿੱਚ ਰੱਖ ਦਿੱਤਾ ਤਾਂ ਕਿ ਉਹਦੀ ਥੋੜੀ ਮਦਦ ਹੋ ਜਾਵੇ। ਸੋ ਦੋਸਤੋ, ਇਹ ਸੀ ਅੱਜ ਦੀ ਫਿਲਮ ਜਿਹਦਾ ਨਾਮ ਸੀ ਇਨਸਾਈਡ ਮੈਨ। ਸੋ ਐਸੇ ਤਰ੍ਹਾਂ ਦੀ ਫਿਲਮ ਲੈ ਕੇ ਤੁਹਾਨੂੰ ਫੇਰ ਮਿਲਾਂਗੇ, ਉਦੋਂ ਤੱਕ ਲਈ ਜ਼ਿੰਦਗੀ।